Attari Wagah Border ਜਿਹੜਾ ਕਿ ਬੰਦ ਕਰ ਦਿੱਤਾ ਗਿਆ, ਭਾਰਤ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ। ਕੀ ਕੁਝ ਹਾਲਾਤ ਨੇ ਅਗਰ ਅਸੀਂ ਗੱਲ ਕਰੀਏ ਕਿ ਪਹਿਲਾਂ ਕੀ ਹਾਲਾਤ ਸਨ, ਪਹਿਲਗਾਮ ਦੇ ਵਿੱਚ ਜਿਹੜਾ ਕਿ ਹਮਲਾ ਹੋਇਆ ਉਸ ਤੋਂ ਬਾਅਦ ਤੁਰੰਤ ਫੈਸਲਾ ਲਿਆ ਗਿਆ, ਤਾਂ ਹੁਣ ਇਸ ਵੇਲੇ ਕੀ ਹਾਲਾਤ ਨੇ, ਕੀ ਸਿਕਿਉਰਿਟੀ ਦੇ ਵਿੱਚ ਵਾਧਾ ਕੀਤਾ ਗਿਆ, ਕੀ ਕੁਝ ਜਾਣਕਾਰੀ?
ਆਤੰਕਵਾਦੀ ਹਮਲਾ ਹੋਇਆ, ਜਿਸ ਦੇ ਨਾਲ ਸਤਾਈ ਦੇ ਕਰੀਬ ਜਿਹੜੇ ਲੋਕਾਂ ਨੂੰ ਜਿਹੜਾ ਨਿਹੱਥੇ ਲੋਕਾਂ ਉੱਤੇ ਹਮਲਾ ਕਰਕੇ ਉਹਨਾਂ ਨੂੰ ਮਾਰ ਦਿੱਤਾ ਗਿਆ। ਉਸ ਤੋਂ ਬਾਅਦ ਜਿਹੜਾ ਵਾ ਭਾਰਤ ਪਾਕਿਸਤਾਨ ਸਰਹੱਦ ਜਿਹੜੀ ਗੱਲ ਹੈ Attari ਬਾਰਡਰ ਦੇ ਉੱਤੇ, ਉੱਥੇ ਬਿਲਕੁਲ ਸਖਤੀ ਕਰ ਦਿੱਤੀ ਗਈ ਹੈ। ਜਿਸ ਤਰੀਕੇ ਨਾਲ ਭਾਰਤ ਸਰਕਾਰ ਵੱਲੋਂ ਜਿਸ ਤਰੀਕੇ ਨਾਲ ਸਰਮਨੀ ਡੇਲੀ ਦੀ ਡੇਲੀ ਹੁੰਦੀ ਹੈ, ਉਸ ਸਰਮਨੀ ਉੱਤੇ ਆਉਣ ਵਾਲੇ ਜਿਹੜੇ ਯਾਤਰੂ ਸੀਗੇ, ਦੇਸ਼ਾਂ ਵਿਦੇਸ਼ਾਂ ਤੋਂ ਲੋਕ ਆਣ ਕੇ ਸਰਮਨੀ ਦਾ ਹਿੱਸਾ ਬਣਦੇ ਨੇ, ਉਸ ਨੂੰ ਸਰਮਨੀ ਤੇ ਜਾਣ ਦੀ ਜਿਹੜੀ ਐਂਟਰੀ ਬੰਦ ਕਰ ਦਿੱਤੀ ਗਈ ਹੈ। ਸਰਮਨੀ ਜਿਸ ਤਰੀਕੇ ਨਾਲ ਡੇਲੀ ਹੁੰਦੀ ਸੀ ਉਸੇ ਤਰੀਕੇ ਨਾਲ ਹੋਏਗੀ, ਪਰ ਜਿਹੜੇ ਲੋਕ ਦੇਖਣ ਲਈ ਦਰਸ਼ਕ ਆਉਂਦੇ ਸੀ ਉਹਨਾਂ ਦੀ ਜਿਹੜੀ ਪਾਬੰਦੀ ਲਾ ਦਿੱਤੀ ਹੈ। ਕਿਸ ਤਰੀਕੇ ਨਾਲ ਵੀ ਬਿਲਕੁਲ ਅਗਲੇ ਬੰਨੇ ਜਾਣ ਨਹੀਂ ਦਿੱਤਾ ਜਾ ਰਿਹਾ। ਮੈਂ ਆਪਣੇ ਸਹਿਯੋਗੀ ਨੂੰ ਦਿਖਾਊਂਗਾ, ਦਿਖਾਉਣਗੇ ਕਿ ਬਿਲਕੁਲ ਚਾਰੇ ਪਾਸੇ ਜਿਹੜੀ ਬੈਰੀਕੇਡ ਕਰ ਦਿੱਤੇ ਗਏ ਨੇ ਅਤੇ ਬੈਰੀਕੇਡ ਕਰਕੇ ਬਿਲਕੁਲ ਪੂਰਨ ਤੌਰ ਤੇ ਭਾਰਤ ਪਾਕਿਸਤਾਨ ਸਰਹੱਦ ਨੂੰ Attari ਦੇ ਬਾਰਡਰ ਨੂੰ ਜਾਣ ਵਾਲਾ ਰਸਤਾ ਜਿਹੜਾ ਸੀ ਉਸ ਨੂੰ ਬਿਲਕੁਲ ਪੂਰਨ ਤੌਰ ਤੇ ਬੰਦ ਕਰ ਦਿੱਤਾ ਗਿਆ। ਸਿਰਫ ਉਹਨਾਂ ਲੋਕਾਂ ਨੂੰ ਹੀ ਜਾਣ ਦਿੱਤਾ ਜਾ ਰਿਹਾ ਜਿਨ੍ਹਾਂ ਦੇ ਵਿੱਚ ਕੋਈ ਜਿਨ੍ਹਾਂ ਨੂੰ, ਕਿਉਂਕਿ ਪੰਜਾਬ ਭਾਰਤ ਸਰਕਾਰ ਵੱਲੋਂ ਜਿਹੜਾ ਅਠਤਾਲੀ ਘੰਟੇ ਦਾ ਟਾਈਮ ਦਿੱਤਾ ਗਿਆ ਵਾ ਕਿ ਜਿਹੜੇ ਲੋਕ ਜਿਨ੍ਹਾਂ ਦੇ ਵੀਜ਼ੇ ਸੀਗੇ ਨੱਬੇ ਦਿਨ ਵਾਸਤੇ, ਜਿਹੜੇ ਇਧਰ ਟੂਰਿਸਟ ਆਏ ਸੀਗੇ, ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ ਕਿ ਉਹ ਆਪੋ ਆਪਣੇ ਘਰਾਂ ਨੂੰ ਅਠਤਾਲੀ ਘੰਟੇ ਦੇ ਅੰਦਰ ਵਾਪਸ ਜਾ ਸਕਦੇ ਨੇ। ਉਹਨਾਂ ਦੇ ਜਿਹੜੇ ਵੀਜ਼ੇ ਨੇ ਅਠਤਾਲੀ ਘੰਟੇ ਬਾਅਦ ਜਿਹੜੇ ਰੱਦ ਹੋ ਜਾਣਗੇ। ਉਸ ਨੂੰ ਲੈ ਕੇ ਜਿਹੜੇ ਲੋਕ ਕਿਤੇ ਨਾ ਕਿਤੇ ਭਾਰਤ ਨੂੰ ਛੱਡ ਕੇ ਪਾਕਿਸਤਾਨ ਜਾ ਰਹੇ ਨੇ, ਉਹਨਾਂ ਨੂੰ ਹੀ ਜਾਣ ਦਿੱਤਾ ਜਾ ਰਿਹਾ, ਅਦਰਵਾਈਜ਼ ਕਿਸੇ ਤਰ੍ਹਾਂ ਨਾਲ ਕਿਸੇ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਜੇ ਗੱਲ ਕਰੀਏ ਜਿਹੜੇ ਲੋਕ ਕਿਤੇ ਨਾ ਕਿਤੇ ਜਿਹੜੇ ਇਧਰੋਂ ਇਧਰੋਂ ਪਾਕਿਸਤਾਨ ਜਾਣ ਵਾਸਤੇ ਜਾਣਾ ਸੀਗਾ, ਜਿਨ੍ਹਾਂ ਨੇ ਕੁਝ ਆਪਣੀਆਂ ਰਿਲੇਟਿਵਸ ਦੇ ਪ੍ਰਬੰਧਾਂ ਪ੍ਰੋਗਰਾਮਾਂ ਤੇ ਜਾਣਾ ਸੀ, ਉਹਨਾਂ ਨੂੰ ਵੀ ਜਿਹੜਾ ਰੋਕ ਦਿੱਤਾ ਗਿਆ, ਕਿਉਂਕਿ ਕਿਸੇ ਤਰ੍ਹਾਂ ਦਾ ਵੀ ਜਿਹੜਾ ਭਾਰਤੀ ਨਾਗਰਿਕ ਹੈ ਉਸ ਨੂੰ ਹੁਣ ਪਾਕਿਸਤਾਨ ਜਾਣ ਦੀ ਆਗਿਆ ਨਹੀਂ ਦਿੱਤੀ ਗਈ।
ਜੀ
ਉਹਨਾਂ ਦੀ ਆਗਿਆ ਜਿਹੜੀ ਬੰਦ ਕਰ ਦਿੱਤੀ ਗਈ ਹੈ। ਭਾਵੇਂ ਉਹਨਾਂ ਕੋਲ ਵੀਜ਼ੇ ਸੀਗੀ, ਅੱਜ ਦੀ ਡੇਟ ਸੀਗੀ ਜਾਣ ਦੀ, ਉਹਨਾਂ ਨੂੰ ਬਿਲਕੁਲ ਬੰਦ ਕਰ ਦਿੱਤਾ ਗਿਆ। ਪਰ ਜਿਸ ਤਰੀਕੇ ਨਾਲ ਜੇ ਗੱਲ ਕਰਦੇ ਆ ਜਿਹੜੇ ਆਉਣ ਵਾਲੇ ਦੀ, ਉਹ ਉਹਨਾਂ ਵੱਲੋਂ ਜਿਹੜੇ ਯਾਤਰੀ ਸੀਗੇ ਉਹ ਆ ਰਹੇ ਨੇ ਅਤੇ ਉਹਨਾਂ ਨੂੰ ਉਹਨਾਂ ਦੇ ਘਰਾਂ ਤੱਕ ਜਿਹੜੇ ਆ ਵਾਪਸ ਭੇਜਿਆ ਜਾ ਰਿਹਾ। ਜੀ ਪਰਮ।
ਜੀ ਬਿਲਕੁਲ, ਜਿਹੜੇ ਸੁਰੱਖਿਆ ਦੇ ਤੋਂ ਗੱਲ ਕਰੀਏ ਕਿ ਸੁਰੱਖਿਆ ਦੇ ਵਿੱਚ ਕਿਸ ਤਰੀਕੇ ਦੇ ਨਾਲ ਵਾਧਾ ਕੀਤਾ ਗਿਆ, ਪਹਿਲਾਂ ਜਿਹੜੇ ਕਿ ਪਹਿਲਾਂ ਵੀ ਹੁੰਦੇ ਸਨ ਜਿਹੜੇ ਕਿ ਫੌਜੀ ਲੋਕ ਹੁੰਦੇ ਸਨ ਉੱਥੇ ਤਾਇਨਾਤ ਹੁੰਦੇ ਸਨ, ਤੇ ਹੁਣ ਕਿਸ ਤਰ੍ਹਾਂ ਦਾ ਮਾਹੌਲ ਹੈ, ਜਿਹੜੇ ਕਿ ਲੋਕਾਂ ਦੀ ਆਵਾਜਾਈ ਵੀ ਜਿਹੜੀ ਕਿ ਪਹਿਲਾਂ ਹੁੰਦੀ ਸੀ ਹੁਣ ਨਹੀਂ ਹੈ, ਬਿਲਕੁਲ ਜਿਹੜੀ ਕਿ ਅੰਧ ਜਿਹੜੀ ਕਿ ਕਰ ਦਿੱਤੀ ਗਈ ਹੈ, ਇਸ ਦੇ ਬਾਰੇ ਹਾਂਜੀ ਜਾਣਕਾਰੀ।
ਬਿਲਕੁਲ ਪਰਮ, ਦੇਖੋ ਜਿਹੜੀ ਗੱਲ ਹੈ ਜਿਸ ਤਰੀਕੇ ਨਾਲ ਸਿਕਿਉਰਿਟੀ ਦੀ ਗੱਲ ਕਰੀਏ ਤੇ ਇੱਥੇ ਭਾਰਤ ਪਾਕਿਸਤਾਨ ਸਰਹੱਦ ਉੱਤੇ ਜਿਹੜੀ ਸਿਕਿਉਰਿਟੀ ਆ, ਬੀਐਸਐਫ ਦੀ ਸਿਕਿਉਰਿਟੀ ਹੁੰਦੀ ਆ, ਉਹਨਾਂ ਵੱਲੋਂ ਪੁਖਤਾ ਸਿਕਿਉਰਿਟੀ ਕੀਤੀ ਗਈ ਹੈ। ਜਿਸ ਤਰੀਕੇ ਨਾਲ ਪਹਿਲਾਂ ਸਿਕਿਉਰਿਟੀ ਸੀ ਉਸੇ ਤਰੀਕੇ ਨਾਲ ਹੀ ਸਿਕਿਉਰਿਟੀ ਹੁੰਦੀ, ਕਿਉਂਕਿ ਹਰ ਵਕਤ ਉਹਨਾਂ ਦੀ ਜਿਹੜੀ ਸਿਕਿਉਰਿਟੀ ਹੈ ਪੱਕੇ ਤੌਰ ਤੇ ਕੀਤੀ ਜਾਂਦੀ, ਉਸੇ ਤਰੀਕੇ ਨਾਲ ਵੀ ਸਿਕਿਉਰਿਟੀ ਹੈ। ਇਹ ਬੈਰੀਕੇਡ ਸੀਗਾ ਜਿਹੜਾ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਇਸ ਬੈਰੀਕੇਡ ਦੇ ਉੱਤੋਂ ਹੀ ਜਿਹੜਾ ਲੋਕਾਂ ਨੂੰ ਜਿਹੜੇ ਯਾਤਰੂ ਸੀਗੇ, ਜਿਹੜੇ ਟੂਰਿਸਟ ਸੀਗੇ, ਉਹਨਾਂ ਨੂੰ ਲੰਘਾਇਆ ਜਾਂਦਾ ਸੀਗਾ। ਵਨ ਵੇ ਰੋਡ ਆ, ਇੱਕ ਰਸਤਾ ਜਾਣ ਦਾ ਹੈ, ਇੱਕ ਆਉਣ ਦਾ ਹੈ, ਉਸੇ ਉਸੇ ਰਸਤੇ ਤੇ ਹੀ ਆ। ਪਰ ਹੁਣ ਜਿਹੜਾ ਉਹ ਰਸਤਾ ਵਾ ਬਿਲਕੁਲ ਸਿਕਿਉਰਿਟੀ ਦੇ ਨਾਲ ਜਿਹੜਾ ਵਾ ਇਸ ਵੇਲੇ ਗੱਲ ਕਰੀਏ ਬੀਐਸਐਫ ਅਤੇ ਪੰਜਾਬ ਪੁਲਿਸ ਜਿਹੜੀ ਸਿਕਿਉਰਿਟੀ ਲਾਈ ਗਈ ਆ ਤੇ ਕਿਸੇ ਤਰ੍ਹਾਂ ਨਾਲ ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਬਿਲਕੁਲ ਜਿਹੜਾ ਰਸਤੇ ਬੰਦ ਕਰ ਦਿੱਤੇ ਗਏ ਨੇ। ਭਾਵੇਂ ਕਿ ਇੱਥੇ ਵੱਖ-ਵੱਖ ਜਿਹੜੇ ਗੱਲ ਕਰੀਏ ਪ੍ਰਦਰਸ਼ਨਕਾਰੀਆਂ ਦੀ ਗੱਲ ਕਰੀਏ, ਜੇ ਰਾਜਕੁਮਾਰ ਜੀ ਵੇਰਕਾ ਜੀ ਦੀ ਗੱਲ ਕਰੀਏ, ਉਹ ਵੀ ਇੱਥੇ ਆਪਣਾ ਰੋਡ ਦੇ ਉੱਪਰ ਆਣ ਕੇ ਪ੍ਰਦਰਸ਼ਨ ਕਰਦੇ ਨਜ਼ਰ ਆਏ ਨੇ। ਉਹਨਾਂ ਵੱਲੋਂ ਵੀ ਇਸ ਚੀਜ਼ ਦਾ ਜਿਹੜਾ ਜਿਹੜੀ ਹੋਈ ਇਹ ਘਟਨਾ ਆ, ਬਹੁਤ ਮਾੜੀ ਘਟਨਾ ਆਈ, ਉਸ ਦੇ ਉੱਤੇ ਜਿਹੜਾ ਰੋਸ ਜਤਾਇਆ ਅਤੇ ਇੱਥੇ ਆਣ ਕੇ ਜਿਹੜਾ ਸਰਕਾਰ ਨੂੰ ਕਿਤੇ ਨਾ ਕਿਤੇ ਮੰਗ ਵੀ ਕੀਤੀ ਹੈ। ਜੀ।
ਜੀ ਬਿਲਕੁਲ, ਜਿਹੜੀ ਕਿ ਘਟਨਾ ਵਾਪਰੀ ਹੈ, ਬੇਹੱਦ ਪੂਰੇ ਦੇਸ਼ ਨੂੰ ਝੰਜੋੜ ਕੇ ਰੱਖ ਦਿੱਤਾ ਹੈ, ਜਿੱਥੇ ਕਿ ਲੋਕਾਂ ਦੇ ਵਿੱਚ ਗੁੱਸਾ ਵੀ ਹੈ ਤੇ ਲੋਕਾਂ ਦੇ ਵਿੱਚ ਜਿਹੜਾ ਕਿ ਡਰ ਦਾ ਮਾਹੌਲ ਵੀ ਹੈ। ਜਿਹੜੇ ਕਿ ਲੋਕ ਘੁੰਮਣ ਜਾਂਦੇ ਸੀਗੇ ਹਿਮਾਚਲ, ਉੱਤਰਾਖੰਡ ਜਾਂ ਫਿਰ ਜੰਮੂ ਕਸ਼ਮੀਰ ਘੁੰਮਣ ਜਾਂਦੇ ਸੀ, ਤਾਂ ਕਿੰਨਾ ਕੁ ਫਰਕ ਜਿਹੜਾ ਕਿ ਦੇਖਣ ਨੂੰ ਮਿਲੇਗਾ ਕਿ ਲੋਕਾਂ ਦੇ ਮਨ ਦੇ ਵਿੱਚ ਡਰ ਹੈ, ਉਹ ਕਸ਼ਮੀਰ ਦਾ ਨਾਮ ਲੈਣ ਤੋਂ ਵੀ ਜਿਹੜੇ ਕਿ ਕੰਬ ਰਹੇ ਨੇ। ਸੋ ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਪਰਮ, ਦੇਖੋ ਜਿੱਥੇ ਗੱਲ ਕਰੀਏ ਲੋਕਾਂ ਦੀ ਤੇ ਲੋਕ ਟੂਰਿਸਟ ਕਾਫੀ ਵੱਡੇ ਤੌਰ ਤੇ ਜਿਸ ਤਰੀਕੇ ਨਾਲ ਆਪਾਂ ਇੱਥੇ ਪਹਿਲਗਾਮ ਘੁੰਮਣ ਦੀ ਜਾਂਦੇ ਨੇ, ਕਿਉਂਕਿ ਵੱਡੇ ਤਰ੍ਹਾਂ ਨਾਲ ਗੱਲ ਕਰੀਏ ਤੇ ਇੱਕ ਮਿੰਨੀ ਸਵਿਟਜ਼ਰਲੈਂਡ ਮੰਨਿਆ ਜਾਂਦਾ ਜਿਸ ਤਰੀਕੇ ਨਾਲ ਇੱਥੇ ਲੋਕ ਵੱਡੇ ਪੱਧਰ ਤੇ ਜਾਂਦੇ ਨੇ।
ਜੀ
ਪਰ ਜਿਸ ਤਰੀਕੇ ਨਾਲ ਹੁਣ ਤੁਸੀਂ ਦੇਖ ਰਹੇ ਹੋ ਕਿ ਹੁਣ ਇਹ ਵੱਡਾ ਜਿਹੜਾ ਹਾਦਸਾ ਹੋਇਆ, ਇਸ ਤੋਂ ਬਾਅਦ ਜਿਹੜਾ ਵਾ ਬਿਲਕੁਲ ਲੋਕਾਂ ਦੇ ਮਨ 'ਚ ਕਿਤੇ ਨਾ ਕਿਤੇ ਡਰ ਫੈਲ ਗਿਆ ਵਾ। ਡਰ ਦੇ ਵਿੱਚ ਲੋਕ ਜਿਹੜੇ ਉੱਧਰ ਗਏ ਸੀ ਹੁਣ ਵਾਪਸ ਆ ਰਹੇ ਨੇ। ਕਿਤੇ ਨਾ ਕਿਤੇ ਜਿਹੜੇ ਟੂਰਿਸਟ ਸੀਗੇ ਹੁਣ ਇਸ ਚੀਜ਼ ਤੋਂ ਹੱਲੇ ਘਬਰਾਏ ਹੋਏ ਨੇ, ਪਰ ਆਉਣ ਵਾਲੇ ਸਮੇਂ ਦੇਖਣਾ ਹੋਏਗਾ ਕਿ ਕਿਸ ਤਰੀਕੇ ਨਾਲ ਲੋਕ ਆ ਫਿਰ ਟੂਰਿਸਟ ਤੇ ਨਿਕਲਦੇ ਨੇ, ਕਿਉਂਕਿ ਲੋਕ ਤਾਂ ਜਨ ਪਬਲਿਕ ਦੀ ਗੱਲ ਕਰੀਏ ਤਾਂ ਲੋਕ ਕਿਤੇ ਨਾ ਕਿਤੇ ਟੂਰਿਸਟ ਨਿਕਲਦੇ ਨਹੀਂ, ਕਿਉਂ ਛੁੱਟੀਆਂ ਜਾਂ ਹੁੰਦੀਆਂ ਨੇ। ਹੁਣ ਜਿਸ ਤਰੀਕੇ ਨਾਲ ਅਗਲੇ ਮਹੀਨੇ ਜੂਨ ਜੁਲਾਈ ਦੀਆਂ ਛੁੱਟੀਆਂ ਹੋਣੀਆਂ ਨੇ ਤੇ ਲੋਕਾਂ ਨੇ ਕਿਤੇ ਨਾ ਕਿਤੇ ਟੂਰ ਬਣਾਏ ਹੁੰਦੇ ਨੇ ਕਿ ਜੇ ਜਿਹੜੇ ਹਰਿਆਣੇ ਹਿਮਾਚਲ ਦੇ ਨੇ ਉਹ ਲੋਕ ਕਿਤੇ ਨਾ ਕਿਤੇ ਪੰਜਾਬ ਆ ਜਾਂਦੇ ਨੇ, ਜਿਹੜੇ ਪੰਜਾਬ ਵਾਲੇ ਲੋਕ ਹੁੰਦੇ ਨੇ ਉਹ ਜ਼ਿਆਦਾਤਰ ਇਸ ਅਜਿਹੇ ਹਿਲ ਸਟੇਸ਼ਨ ਤੇ ਘੁੰਮਣ ਲਈ ਚੱਲ ਜਾਂਦੇ ਨੇ, ਕਿਉਂਕਿ ਗਰਮੀ ਦਾ ਸੀਜ਼ਨ ਹੁੰਦਾ ਆ, ਠੰਡ ਵਿੱਚ ਜਾਣਾ ਜਿਹੜਾ ਲੋਕੀ ਪਸੰਦ ਕਰਦੇ ਨੇ ਕਿ ਠੰਡੇ ਜਿਹੜੇ ਸੂਬੇ ਨੇ, ਠੰਡੀਆਂ ਜਿਹੜੀਆਂ ਕੰਟਰੀਆਂ ਨੇ ਉਹਨਾਂ ਵਿੱਚ ਜਾਇਆ ਜਾਵੇ। ਪਰ ਅਜਿਹਾ ਹੀ ਜਿਸ ਤਰੀਕੇ ਨਾਲ ਲੋਕ ਕਿਤੇ ਗਏ ਸੀਗੇ ਤੇ ਵੱਡਾ ਜਿਹੜਾ ਇਹ ਹਾਦਸਾ ਹੋਇਆ। ਜੀ ਪਰਮ।
ਜੀ ਬਿਲਕੁਲ, ਜਿਹੜੇ ਕਿ ਅਸੀਂ ਚਾਹਾਂਗੇ ਕਿ ਉੱਥੇ ਕੋਈ ਅਗਰ ਲੋਕ ਮੌਜੂਦ ਨੇ, ਉਹਨਾਂ ਦੇ ਨਾਲ ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ ਕਿ ਉਹਨਾਂ ਦੇ ਮਨ ਦੇ ਵਿੱਚ ਕੀ ਹੈ ਕਿ ਔਰ ਭਾਰਤ ਸਰਕਾਰ ਦੇ ਵੱਲੋਂ ਵੀ ਕਿਹਾ ਗਿਆ ਕਿ ਸਖਤ ਜਿਹੜੀ ਕਿ ਕਾਰਵਾਈ ਜ਼ਰੂਰ ਕੀਤੀ ਜਾਵੇਗੀ, ਵੱਡਾ ਐਕਸ਼ਨ ਲਿਆ ਜਾਵੇਗਾ ਤਾਂ ਜੋ ਪਾਕਿਸਤਾਨ ਹਮੇਸ਼ਾ ਦੇ ਲਈ ਯਾਦ ਰੱਖੇਗਾ। ਪਰ ਫਿਰ ਵੀ ਲੋਕਾਂ ਦੇ ਵਿੱਚ ਗੁੱਸਾ ਹੈ, ਜਿਹੜੇ ਅਗਰ ਉੱਥੇ ਅਗਰ ਲੋਕ ਮੌਜੂਦ ਨੇ ਤਾਂ ਉਹਨਾਂ ਦੇ ਨਾਲ ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ ਕਿ ਲੋਕੀ ਆਖਿਰ ਕੀ ਚਾਹੁੰਦੇ ਨੇ, ਕਿਸ ਤਰੀਕੇ ਦੇ ਨਾਲ ਪਾਕਿਸਤਾਨ ਨੂੰ ਜਵਾਬ ਦਿੱਤਾ ਜਾਵੇ।
ਬਿਲਕੁਲ, ਇੱਥੇ ਮੈਂ ਗੱਲ ਕਰਾਂਗਾ ਡਾਕਟਰ ਰਾਜਕੁਮਾਰ ਵੇਰਕਾ ਵੀ ਜਿਹੜੇ ਪਹੁੰਚੇ ਨੇ, ਉਹਨਾਂ ਵੱਲੋਂ ਵੀ ਇੱਥੇ ਮੈਂ ਦਿਖਾਵਾਂਗਾ ਤੁਹਾਨੂੰ ਤਸਵੀਰਾਂ ਕਿ ਇੱਥੇ ਰੋਸ ਮਾਰਚ ਕੀਤਾ ਜਾ ਰਿਹਾ।
ਜੀ
ਆਪਾਂ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਗੱਲ ਕਰਨ ਦੀ ਵੀ ਕਿ ਉਹਨਾਂ ਦਾ ਕੀ ਕਹਿਣਾ ਹੈ।
ਥੋੜੀ ਦੇਰ ਮੈਂ ਗੱਲ ਕਰਾਂ ਮੈਂ।
ਲਗਾਤਾਰ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਇੱਥੇ ਤਾਂ ਚਾਰੇ ਪਾਸੇ ਜਿਹੜਾ ਵਾ ਉਹ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਇੱਥੇ ਡਾਕਟਰ ਰਾਜਕੁਮਾਰ ਜੀ ਵੇਰਕਾ ਜਿਹੜੇ ਨੇ ਉਹਨਾਂ ਵੱਲੋਂ ਵੀ ਇੱਥੇ ਰੋਸ ਜ਼ਾਹਿਰ ਕੀਤਾ ਜਾ ਰਿਹਾ ਤੇ ਵੱਡੇ ਤੌਰ ਤੇ ਲੋਕ ਜਿਹੜੇ ਨੇ ਇੱਥੇ ਪਹੁੰਚੇ ਨੇ। ਆਪਾਂ ਡਾਕਟਰ ਸਾਹਿਬ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਉਹਨਾਂ ਦਾ ਕੀ ਕਹਿਣਾ। ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਸ ਤਰੀਕੇ?
ਰੋਜੀ ਰੋਜੀ ਖੋਹਣ ਦੀ ਕੋਸ਼ਿਸ਼ ਕੀਤੀ ਕਿਉਂਕਿ ਟੂਰਿਜ਼ਮ ਉੱਥੇ ਵੱਧ ਰਿਹਾ ਸੀਗਾ।
ਬਈ ਜਿਸ ਤਰੀਕੇ ਦੇ ਨਾਲ ਬਈ Attari ਵਾਲਿਓ, ਜਿਸ ਤਰੀਕੇ ਦੇ ਨਾਲ ਇਹ Attari ਵਾਹਗਾ ਸਰਹੱਦ ਦੇ ਉੱਪਰ ਹਜ਼ਾਰਾਂ ਲੋਕਾਂ ਦੀ ਰੋਟੀ ਖੋਹੀ ਗਈ ਹੈ, ਹਜ਼ਾਰਾਂ ਲੋਕਾਂ ਨੂੰ ਬੇਰੁਜ਼ਗਾਰ ਕੀਤਾ ਗਿਆ ਹੈ, ਔਰ ਅਸੀਂ ਇਹ ਚਾਹੁੰਦੇ ਹਾਂ ਵੀ ਇਹ ਸਾਰੀਆਂ ਕਾਰਵਾਈਆਂ ਤੋਂ ਪਹਿਲੇ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਹੋਏ ਜਿਹੜੇ ਲੋਕ ਦੇਸ਼ ਦੇ ਦੁਸ਼ਮਣ ਹੈ, ਜਿਹੜੇ ਲੋਕ ਕਸੂਰਵਾਰ ਹੈ, ਉਹਨਾਂ ਨੂੰ ਮੌਤ ਦੇ ਘਾਟ ਉਤਾਰਨਾ ਚਾਹੀਦਾ ਹੈ। ਇਹ ਖੂਨ ਦਾ ਜਵਾਬ ਖੂਨ ਦੇ ਨਾਲ ਹੋਣਾ ਚਾਹੀਦਾ।
ਪਰ ਡਾਕਟਰ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਕਿ ਅਜਿਹੇ ਅਣਹੱਤੇ ਲੋਕਾਂ ਤੇ ਜਿਹੜਾ ਹਮਲਾ ਕੀਤਾ ਗਿਆ?
ਬਈ ਜਿਸ ਤਰੀਕੇ ਨਾਲ ਨਿਹੱਥੇ ਲੋਕਾਂ ਦੇ ਉੱਪਰ ਹਮਲਾ ਹੋਇਆ, ਅਸੀਂ ਉਹਦੀ ਸਖਤ ਨਿੰਦਾ ਕਰਦੇ ਹਾਂ। ਕਾਂਗਰਸ ਪਾਰਟੀ ਉਹਦੀ ਸਖਤ ਨਿੰਦਾ ਕਰਦੀ ਹੈ। ਅੱਜ ਅਸੀਂ ਅਟਾਰੀ ਵਾਹਗਾ ਸਰਹੱਦ ਦੇ ਉੱਪਰ ਆ ਕੇ ਪਾਕਿਸਤਾਨ ਦੇ ਖਿਲਾਫ ਨਾਅਰੇਬਾਜ਼ੀ ਕਰਨ ਵਾਸਤੇ ਆਏ ਹਾਂ ਔਰ ਦੇਸ਼ ਦੀ ਸਰਕਾਰ ਕੋਲੋਂ ਮੰਗ ਕਰਨ ਵਾਸਤੇ ਆਏ ਹਾਂ ਕਿ ਦੇਸ਼ ਦੀ ਸਰਕਾਰ ਉਹਨਾਂ ਜ਼ਾਲਮਾਂ ਦੇ ਖਿਲਾਫ ਸਖਤ ਕਾਰਵਾਈ ਕਰੇ ਔਰ ਪਾਕਿਸਤਾਨ ਦੇ ਖਿਲਾਫ ਸਖਤ ਕਾਰਵਾਈ ਹੋਵੇ ਔਰ ਪਾਕਿਸਤਾਨ ਕਾਨੂੰਨੀ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਕਈ ਵਾਰੀ ਵਾਰਨਿੰਗ ਦਿੱਤੀਆਂ ਗਈਆਂ, ਕਈ ਵਾਰੀ ਮੋਦੀ ਸਾਹਿਬ ਨੇ ਛੱਪਨ ਇੰਚ ਦਾ ਸੀਨਾ ਵੀ ਦਿਖਾਇਆ, ਲੇਕਿਨ ਛੱਪਨ ਇੰਚ ਦੇ ਸੀਨੇ ਦਾ ਵੀ ਕੋਈ ਉੱਥੇ ਰੋਬ ਨਹੀਂ ਜੰਮਿਆ। ਔਰ ਅਸੀਂ ਇਹ ਚਾਹੁੰਦੇ ਹਾਂ ਕਿ ਹੁਣ ਭਾਰਤ ਸਰਕਾਰ ਦੇ ਇਹ ਸਖਤ ਐਕਸ਼ਨ ਦੀ ਹਰ ਕੋਈ ਵੇਟ ਕਰ ਰਿਹਾ ਹੈ ਔਰ ਹਰ ਕੋਈ ਚਾਹੁੰਦਾ ਹੈ ਕਿ ਸਖਤ ਐਕਸ਼ਨ ਹੋਵੇ। ਦੂਸਰੇ ਪਾਸੇ ਅਸੀਂ ਬਾਰ-ਬਾਰ ਮੰਗ ਕਰਦੇ ਹਾਂ ਕਿ ਜੰਮੂ ਕਸ਼ਮੀਰ ਦੇ ਵਿੱਚ ਹਜ਼ਾਰਾਂ ਸੈਲਾਨੀ ਅੱਜ ਵੀ ਫਸੇ ਹੋਏ ਆ ਔਰ ਉਹਨਾਂ ਨੂੰ ਬਲੈਕਮੇਲ ਕੀਤਾ ਜਾ ਰਿਹਾ ਹੈ ਔਰ ਉਹਨਾਂ ਦੇ ਕੋਲੋਂ ਸੱਠ ਸੱਠ ਸੱਤਰ ਸੱਤਰ ਹਜ਼ਾਰ ਰੁਪਈਆ ਜਿਹੜਾ ਹੈਗਾ ਉਹ ਉਹਨਾਂ ਦੇ ਕੋਲੋਂ ਅੱਜ ਟਿਕਟਾਂ ਦਾ ਲਿਆ ਜਾ ਰਿਹਾ। ਏਅਰ ਇੰਡੀਆ ਦੀ ਲੁੱਟ ਹੋ ਰਹੀ ਹੈ, ਏਅਰਲਾਈਨਾਂ ਦੀ ਲੁੱਟ ਹੋ ਰਹੀ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਗਰੀਬ ਟੈਂਪੂ ਵਾਲਿਆਂ ਨੇ ਬਈ ਉਹ ਉੱਥੇ ਫ੍ਰੀ ਸਰਵਿਸ ਸ਼ੁਰੂ ਕੀਤੀ ਹੈ, ਇਸੇ ਤਰੀਕੇ ਭਾਰਤ ਸਰਕਾਰ ਜਿਹੜੀ ਹੈ ਉਹ ਆਪਣੇ ਜਹਾਜ਼ ਭੇਜ ਕੇ ਲੋਕਾਂ ਨੂੰ ਘਰਾਂ ਤੱਕ ਪਹੁੰਚਾਏ ਫ੍ਰੀ ਸਰਵਿਸ।
ਬਿਲਕੁਲ, ਤੁਸੀਂ ਤਸਵੀਰਾਂ 'ਚ ਦੇਖਿਆ ਕਿ ਜਿਸ ਤਰੀਕੇ ਨਾਲ ਡਾਕਟਰ ਰਾਜਕੁਮਾਰ ਵੇਰਕਾ ਸੀਗੇ, ਉਹਨਾਂ ਵੱਲੋਂ ਇੱਥੇ ਬਾਰਡਰ ਦੇ ਉੱਤੇ ਆਣ ਕੇ ਜਿਹੜਾ ਆਪਣਾ ਰੋਸ ਜ਼ਾਹਿਰ ਕੀਤਾ ਜਾ ਰਿਹਾ। ਉਹਨਾਂ ਦੇ ਸਾਥੀਆਂ ਵੱਲੋਂ, ਕਾਂਗਰਸ ਪਾਰਟੀ ਵੱਲੋਂ ਜਿਹੜਾ ਇੱਥੇ ਵੱਡੇ ਤੌਰ ਤੇ ਆਣ ਕੇ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ, ਜਿਸ ਵਿੱਚ ਉਹਨਾਂ ਵੱਲੋਂ ਕਿਤੇ ਨਾ ਕਿਤੇ ਸਰਕਾਰ ਕੋਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਰਕਾਰ ਵੱਲੋਂ ਵੱਡੀ ਕਾਰਵਾਈ ਕਰਨੀ ਚਾਹੀਦੀ ਹੈ ਤੇ ਪਾਕਿਸਤਾਨ ਨੂੰ ਜਿਹੜਾ ਮੂੰਹ ਜੋੜਾ ਜੋੜਾ ਜਵਾਬ ਦੇਣਾ ਚਾਹੀਦਾ। ਜੀ ਪਰਮ।